ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਦਾ ਮੇਰੇ YouTube channel ਉੱਤੇ ਸਵਾਗਤ ਹੈ ਜੀ। ਅੱਜ ਆਪਾਂ ਸ਼ਬਦ ਸਿੱਖਣ ਜਾ ਰਹੇ ਹਾਂ ਜੀ, ਹੇ ਰਵ ਹੇ ਸੱਸ ਹੇ ਕਰੁਣਾਨਿਧ ਮੇਰੀ ਅਬੈ ਬੇਨਤੀ ਸੁਣ ਲੀਜੈ। ਰਾਗ ਮਾਲਕੌਂਸ ਵਿੱਚ ਅੱਜ ਆਪਾਂ ਇਹ ਸ਼ਬਦ ਸਿੱਖਾਂਗੇ। ਰਾਗ ਦੇ ਆਧਾਰ ਤੇ ਇਹ ਸ਼ਬਦ ਹੈ ਜੀ। ਪਹਿਲਾਂ ਆਪਾਂ ਰਾਗ ਮਾਲਕੌਂਸ ਬਾਰੇ ਜਾਣਕਾਰੀ ਹਾਸਲ ਕਰਾਂਗੇ, ਫਿਰ ਮੈਂ ਆਪ ਜੀ ਨੂੰ ਅਰੋਹ ਅਤੇ ਅਵਰੋਹ ਦੱਸਾਂਗਾ ਅਤੇ ਪਕੜ ਦੱਸਾਂਗਾ। ਫਿਰ ਆਪਾਂ ਸਾਰਾ ਸ਼ਬਦ ਨੋਟੇਸ਼ਨ ਦੇ ਨਾਲ ਸਿੱਖਾਂਗੇ ਜੀ। ਇਸ ਰਾਗ ਦੀ ਥਾਟ ਭੈਰਵੀ ਹੈ, ਜਾਤੀ ਇਸ ਦੀ ਔੜਵ ਔੜਵ ਹੈ, ਵਾਦੀ ਸਵਰ ਇਸ ਦਾ ਮਾਂ ਹੈ, ਸੰਵਾਦੀ ਸਵਰ ਇਸ ਦਾ ਸਾ ਹੈ ਜੀ। ਆਓ ਹੁਣ ਆਪਾਂ ਅਰੋਹ ਅਤੇ ਅਵਰੋਹ ਪਕੜ ਬਾਰੇ ਜਾਣਕਾਰੀ ਹਾਸਲ ਕਰੀਏ। ਨੀ ਸਾ ਗਾ ਮਾ ਧਾ ਨੀ ਸਾ ਸਾ ਨੀ ਧਾ ਮਾ ਗਾ ਮਾ ਗਾ ਸਾ। ਇਹ ਆਰੋਹ ਅਤੇ ਅਵਰੋਹ ਹੈ। ਹੁਣ ਆਪਾਂ ਪਕੜ ਸਿੱਖਾਂਗੇ। ਮਾ ਗਾ ਮਾ ਧਾ ਨੀ ਧਾ ਮਾ ਗਾ ਸਾ। ਇਹ ਪਕੜ ਹੈ। ਹੁਣ ਆਪਾਂ ਸ਼ਬਦ ਸ਼ੁਰੂ ਕਰਦੇ ਹਾਂ ਜੀ। ਭੁੱਲ ਚੁੱਕ ਦੀ ਮਾਫੀ ਬਖਸ਼ਣੀ, ਅੱਗੇ ਤੋਂ ਸੁਮੱਤ ਬਖਸ਼ਣੀ। ਸ਼ਬਦ ਸਿੱਖੀਏ ਜੀ। ਮੇਰੀ ਅਬੈ ਬੇਨਤੀ ਸੁਨ ਲੀਜੈ, ਮੇਰੀ ਅਬੈ ਬੇਨਤੀ ਸੁਨ ਲੀਜੈ, ਮੇਰੀ ਅਬੈ ਬੇਨਤੀ ਸੁਨ ਲੀਜੈ। ਹੇ ਰਵ ਹੇ ਸਸ ਹੇ ਕਰੁਣਾ ਨਿਧ, ਹੇ ਰਵ ਹੇ ਸਸ ਹੇ ਕਰੁਣਾ ਨਿਧ, ਮੇਰੀ ਅਬੈ ਬੇਨਤੀ ਸੁਨ ਲੀਜੈ, ਮੇਰੀ ਅਬੈ ਬੇਨਤੀ ਸੁਨ ਲੀਜੈ। ਔਰ ਨਾ ਮੰਗਤ ਹਉ ਤੁਮ ਤੇ ਕਛ, ਔਰ ਨਾ ਮੰਗਤ ਹਉ ਤੁਮ ਤੇ ਕਛ, ਚਾਹਤ ਹਉ ਚਿਤ ਮੈਂ ਸੋਈ ਕੀਜੈ, ਚਾਹਤ ਹਉ ਚਿਤ ਮੈਂ ਸੋਈ ਕੀਜੈ, ਮੇਰੀ ਅਬੈ ਬੇਨਤੀ ਸੁਨ ਲੀਜੈ, ਮੇਰੀ ਅਬੈ ਬੇਨਤੀ ਸੁਨ ਲੀਜੈ। ਸਤਰਨ ਸਿਉ ਅਤ ਹੀ ਰਨ ਭੀਤਰ, ਸਤਰਨ ਸਿਉ ਅਤ ਹੀ ਰਨ ਭੀਤਰ, ਜੂਝ ਮਰੋ ਕਹਿ ਸਾਚ ਪਤੀਜੈ, ਜੂਝ ਮਰੋ ਕਹਿ ਸਾਚ ਪਤੀਜੈ, ਮੇਰੀ ਅਬੈ ਬੇਨਤੀ ਸੁਨ ਲੀਜੈ, ਮੇਰੀ ਅਬੈ ਬੇਨਤੀ ਸੁਨ ਲੀਜੈ। ਸੰਤ ਸਹਾਇ ਸਦਾ ਜਗ ਮਾਹਿ, ਸੰਤ ਸਹਾਇ ਸਦਾ ਜਗ ਮਾਹਿ, ਸੰਤ ਸਹਾਇ ਸਦਾ ਜਗ ਮਾਹਿ। ਕਿਰਪਾ ਕਰ ਸਿਆਮ ਇਹ ਬਰ ਦੀਜੈ, ਕਿਰਪਾ ਕਰ ਸਿਆਮ ਇਹ ਬਰ ਦੀਜੈ। ਮੇਰੀ ਅਭੈ ਬੇਨਤੀ ਸੁਨ ਲੀਜੈ, ਮੇਰੀ ਅਭੈ ਬੇਨਤੀ ਸੁਨ ਲੀਜੈ, ਮੇਰੀ ਅਭੈ, ਮੇਰੀ ਅਭੈ, ਮੇਰੀ ਅਭੈ ਬੇਨਤੀ। ਇਹ ਅਸਥਾਈ ਅਤੇ ਬਾਕੀ ਅੰਤਰੇ ਆਪਾਂ ਗਾਇਨ ਕੀਤੇ ਹਨ। ਤੀਨ ਤਾਲ ਇਸ ਵਿੱਚ ਤਾਲ ਆਏਗੀ ਜੀ। ਤੀਨ ਤਾਲ ਦੇ ਨਾਲ ਆਪਾਂ ਸ਼ਬਦ ਸਾਰਾ ਗਾਇਨ ਕੀਤਾ ਹੈ। ਹੁਣ ਮੈਂ ਆਪ ਜੀ ਨੂੰ ਪਹਿਲਾਂ ਨੋਟੇਸ਼ਨ ਅਤੇ ਫਿਰ ਮੈਂ ਆਪ ਜੀ ਨੂੰ ਸਾਰਾ ਸ਼ਬਦ ਸਲੋ ਸਲੋ ਸਮਝਾਵਾਂਗਾ ਜੀ। ਸ਼ੁਰੂਆਤ ਕਰਦੇ ਹਾਂ ਅਸਥਾਈ। ਮੇਰੀ ਅਭੈ ਬੇਨਤੀ ਸੁਨ ਲੀਜੈ। ਸਰਗਮ ਗਾ ਮਾ ਗਾ ਸਾ ਨੀ ਸਾ ਧਾ ਨੀ ਸਾ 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 ਮਾ ਗਾ ਮਾ ਗਾ ਸਾ ਸਾ। ਫਿਰ ਤੋਂ ਗਾ ਮਾ ਗਾ ਸਾ ਨੀ ਸਾ ਧਾ ਨੀ ਸਾ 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 ਮਾ ਗਾ ਮਾ ਗਾ ਸਾ ਸਾ। ਮੇਰੀ ਅਭੈ ਬੇਨਤੀ ਸੁਨ ਲੀਜੈ। ਅਗਲੀ ਲਾਈਨ। ਹੇ ਰਵ ਹੇ ਸਸ ਹੇ ਕਰੁਣਾ ਨਿਧ। ਸਰਗਮ ਨੀ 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 ਧਾ ਧਾ ਨੀ ਸਾ ਨੀ ਧਾ ਮਾ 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 ਮਾ। ਸ਼ਬਦ ਹੇ ਰਵ ਹੇ ਸਸ ਹੇ ਕਰੁਣਾ ਨਿਧ, ਨੀ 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 ਦਾ ਦਾ ਨੀ ਸਾ ਨੀ ਦਾ ਮਾ ਮਾ ਮਾ। ਇਹ ਅਸਥਾਈ ਸ਼ਬਦ ਅਤੇ ਅੰਤਰਾ ਜਿਵੇਂ ਮੈਂ ਆਪ ਜੀ ਨੂੰ ਦੱਸਿਆ ਹੈ। ਹੇ ਰਵ ਹੇ ਸਸ ਹੇ ਕਰੁਣਾ ਨਾ ਨਿਧ ਮੇਰੀ ਅਬੈ ਬੇਨਤੀ। ਇਹ ਅਸਥਾਈ ਹੈ, ਇਸ ਦੀ ਸਰਗਮ ਅਤੇ ਸ਼ਬਦ। ਹੁਣ ਆਪਾਂ ਅੰਤਰਾ ਸਿੱਖਾਂਗੇ ਜੀ। ਔਰ ਨਾ ਮੰਗਤ ਹਉ ਤੁਮ ਤੇ ਕਛ। ਸਰਗਮ: ਗਾ ਗਾ ਮਾ ਧਾ ਧਾ ਨੀ ਨੀ ਸਾ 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 ਗਾ ਨੀ ਸਾ ਸਾ ਸਾ। ਫਿਰ ਤੋਂ ਗਾ ਗਾ ਮਾ ਧਾ ਧਾ ਨੀ ਨੀ ਸਾ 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 ਗਾ ਨੀ ਸਾ ਸਾ ਸਾ। ਸ਼ਬਦ: ਔਰ ਨਾ ਮੰਗਤ ਹਉ ਤੁਮ ਤੇ ਕਛ। ਅਗਲੀ ਲਾਈਨ, ਚਾਹਤ ਹਉ ਚਿਤ ਮੈਂ ਸੋਈ ਕੀਜੈ। ਇਹ ਉਹੀ ਸਰਗਮ ਆ ਜਾਏਗੀ। ਨੀ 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 ਧਾ ਧਾ ਨੀ ਸਾ ਨੀ ਧਾ ਮਾ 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 ਮਾ। ਚਾਹਤ ਹਉ ਚਿਤ ਮੈਂ ਸੋਈ ਕੀਜੈ। ਫਿਰ ਅਸਥਾਈ ਆ ਜਾਏਗੀ। ਮੇਰੀ ਅਬੈ ਬੇਨਤੀ। ਇਹ ਅਸਥਾਈ, ਉਸ ਦੀ ਸਰਗਮ ਅਤੇ ਅੰਤਰਾ ਅਤੇ ਉਸ ਦੀ ਸਰਗਮ ਨਾਲ, ਜਿਵੇਂ ਮੈਂ ਆਪ ਜੀ ਨੂੰ ਦੱਸਿਆ ਹੈ। ਹੁਣ ਆਪਾਂ ਬਾਕੀ ਅੰਤਰੇ ਗਾਇਨ ਕਰਕੇ ਵੇਖਾਂਗੇ। ਦੂਸਰਾ ਅੰਤਰਾ: ਸਤਰਨ ਸਿਉ ਅਤ ਹੀ ਰਨ ਭੀਤਰ, ਜੂਝ ਮਰੋ ਕਹਿ ਸਾਚ ਪਤੀਜੈ। ਮੇਰੀ ਅਬੈ ਬੇਨਤੀ। ਇਹ ਦੂਸਰਾ ਅੰਤਰਾ ਹੈ। ਹੁਣ ਆਪਾਂ ਲਾਸਟ ਤੀਸਰਾ ਅੰਤਰਾ ਸਿੱਖਣਾ ਹੈ। ਸਤਰਨ ਸਿਉ ਅਤ ਹੀ ਰਨ ਭੀਤਰ, ਕਿਰਪਾ, ਮਾਫ ਕਰਨਾ ਜੀ, ਲਾਸਟ ਅੰਤਰਾ ਹੈ। ਸੰਤ ਸਹਾਇ ਸਦਾ ਜਗ ਮਾਹਿ, ਕਿਰਪਾ ਕਰ ਸਿਆਮ ਇਹ ਬਰ ਦੀਜੈ।
ਕਿਰਪਾ ਕਰ ਸਿਆਮ ਇਹ ਹੈ ਬਰ ਦੀਜੈ। ਮੇਰੀ ਅਬੈ ਬੇਨਤੀ ਸੁਨ ਲੀਜੈ। ਹੁਣ ਆਪਾਂ ਸ਼ਬਦ ਦੀ ਸਮਾਪਤੀ ਕਿਵੇਂ ਕਰਨੀ ਹੈ, ਇਹ ਮੈਂ ਆਪ ਜੀ ਨੂੰ ਦੱਸਾਂਗਾ। ਮੇਰੀ ਅਬੈ ਬੇਨਤੀ ਸੁਨ ਲੀਜੈ, ਮੇਰੀ ਅਬੈ, ਮੇਰੀ ਅਬੈ, ਮੇਰੀ ਅਬੈ ਬੇਨਤੀ ਸੁਨ ਲੀਜੈ। ਇਹ ਅੱਜ ਦਾ ਸ਼ਬਦ ਹੈ। ਜਿਵੇਂ ਮੈਂ ਆਪ ਜੀ ਨੂੰ ਨੋਟੇਸ਼ਨ ਦੇ ਨਾਲ ਸਲੋ ਸਲੋ ਸੁਰਾਂ ਉੱਤੇ ਸਮਝਾਇਆ ਹੈ, ਆਪ ਜੀ ਨੇ ਉਸੇ ਤਰੀਕੇ ਨਾਲ ਸ਼ਬਦ ਸਿੱਖਣਾ ਹੈ। ਭੁੱਲ ਚੁੱਕ ਦੀ ਮਾਫੀ, ਅੱਗੇ ਤੋਂ ਸੁਮੱਤ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।